ਤੋਂ ਉੱਤਮ ਦਾਨ ਹੈ ਜਿਹੜਾ ਅੱਜ ਇੰਡੋ ਪਾਕ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਕਲਾਨੌਰ ਦੀ ਧਰਤੀ 'ਚ ਅੱਜ ਖੂਨਦਾਨ ਦਾ ਕੈਂਪ ਲੱਗਾ ਹੈ।
ਕਾਕਾ ਪਿੱਛੇ ਕਰ ਮੋਬਾਈਲ।
ਇਹ ਬੜੀ ਜ਼ਰੂਰੀ ਸੀਗੀ, ਜੇ ਅਗਰ ਐਸੀ ਕੋਈ ਹ- ਮੁਸੀਬਤ ਬਣਦੀ ਤਾਂ ਸਭ ਤੋਂ ਪਹਿਲਾਂ ਖੂਨ ਹੀ ਇੱਕ ਪੇਸ਼ੈਂਟ ਨੂੰ ਜ਼ਰੂਰਤ ਹੁੰਦੀ ਹੈ ਜਿਹੜਾ ਇੰਜਰਡ ਹੋ ਜਾਂਦਾ। ਉਹਦੇ ਸਬੰਧ 'ਚ ਮੈਂ ਕਲਾਨੌਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਸ ਹਾਲਾਤਾਂ 'ਚ ਇਹਨਾਂ ਅੱਜ ਖੂਨਦਾਨ ਦਿੱਤਾ ਜਾਂ ਜਿੰਨੇ ਵੀ ਯੂਨਿਟ ਅੱਜ ਇਕੱਠੇ ਕੀਤੇ ਨੇ, ਸਭ ਤੋਂ ਵਧੀਆ ਦਾਨ ਖੂਨਦਾਨ ਹੀ ਮੰਨਿਆ ਜਾਂਦਾ। ਮੈਂ ਸਾਰਿਆਂ ਦਾ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਹਾਂ ਜਿਨ੍ਹਾਂ ਜਿਨ੍ਹਾਂ ਵੀ ਅੱਜ ਦੀ ਖੂਨਦਾਨ ਦੇ ਵਿੱਚ ਕੈਂਪ 'ਚ ਆਣ ਕੇ ਆਪਣਾ ਖੂਨਦਾਨ।
ਪ੍ਰਧਾਨ ਸਾਹਿਬ, ਕਲਾਨੌਰ ਵਿੱਚ ਬਲੱਡ ਬੈਂਕ ਬਣਾਉਣ ਦੀ ਕੋਈ ਆਈ?
ਦੇਖੋ, ਬਲੱਡ ਬੈਂਕ 'ਚ ਜਿਹੜਾ ਕਲਾਨੌਰ ਪਹਿਲਾਂ ਤਾਂ ਹੌਟਲਾਈਨ ਦੀ ਬੜੀ ਸਮੱਸਿਆ ਸੀਗੀ, ਤਾਂ ਹੌਟਲਾਈਨ ਪੈ ਗਈ ਆ, ਤਾਂ ਬਲੱਡ ਬੈਂਕ ਜਿਹੜਾ ਇੱਥੇ ਬਣ ਬਣਾਵਾਂਗੇ, ਜ਼ਰੂਰ ਬਣਾਵਾਂਗੇ ਕਲਾਨੌਰ ਦੀ ਧਰਤੀ ਤੇ। ਜਿਹੜੇ ਮੇਨ ਪ੍ਰੋਬਲਮ ਸੀਗੀ ਕਿ ਚੌਵੀ ਆਵਰ ਜਿਹੜੀ ਆ ਉਹਦੀ ਇਹਨੂੰ ਸਪਲਾਈ ਚਾਹੀਦੀ ਆ, ਉਹ ਜਿਹੜੀ ਸਪਲਾਈ ਆ ਉਹ ਆਪਾਂ ਚਾਲੂ ਕਰ ਦਿੱਤੀ ਆ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਬਲੱਡ ਬੈਂਕ ਕਲਾਨੌਰ 'ਚ ਜ਼ਰੂਰ ਲੈ ਕੇ ਆਵਾਂਗੇ। ਅਜੇ ਵੀ ਹੁੰਦਾ ਮੌਕੇ ਤੇ ਹੈਗਾ ਬਲੱਡ ਅਵੇਲੇਬਲ ਹੁੰਦਾ ਤੇ ਅਮਰ।